ਤਾਂ ਹਾਂਜੀ ਬਾਬਿਓ, ਅੱਜ ਆਫਰ ਸੁਣ ਲਓ ਜੀ। ਆਲ ਪੰਜਾਬ ਦੇ ਵਿੱਚ ਮੇਰਾ ਵੀ ਡਿਲੀਵਰੀ ਫ੍ਰੀ ਹੈ। ਬਾਜੀ ਛੁੱਟਿਆ ਹੋਇਆ ਆਪਣਾ ਕਬੂਤਰ ਹੈ ਜੀ, ਠੀਕ ਹੈ। ਚੈੱਕ ਕਰ ਲਓ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਦਿੰਨੇ ਵੀਡੀਓ ਦੇ ਵਿੱਚ, ਠੀਕ ਹੈ ਜੀ। ਹਲਕਾ ਤੁਹਾਨੂੰ ਹਿੰਟ ਦੇਤਾ ਕਿ ਅੱਜ ਕਿਹੜੇ ਅਸਤਰ ਲਾਉਣੇ ਨੇ। ਤੇ ਆਓ ਬਾਬੇ, ਹੁਣ ਆਪਾਂ ਕਰਦੇ ਹਾਂ ਵੀਡੀਓ ਆਪਣੀ ਦੀ ਸਟਾਰਟਿੰਗ, ਤੇ ਮੇਰਾ ਭਰਾ ਬਣੇ ਰਹੋ ਤੁਸੀਂ ਵੀਡੀਓ ਆਪਣੀ ਦੇ ਵਿੱਚ, ਠੀਕ ਹੈ। ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਤੋਂ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਚੱਲ ਰਹੀਆਂ ਆਫਰਾਂ ਦਾ ਫਾਇਦਾ ਚੁੱਕ ਕੇ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਜਿਵੇਂ ਕਿ ਤੁਸੀਂ ਸਟਾਰਟਿੰਗ ਦੇ ਵਿੱਚ ਸੁਣ ਹੀ ਲਿੱਤਾ ਕਿ ਅੱਜ ਆਪਾਂ ਤੁਹਾਡੇ ਲਈ ਕਿਹੜੀ ਆਫਰ ਆਫਰ ਤਾਂ ਤਕਰੀਬਨ ਯਾਰ ਹਰ ਬੰਦੇ ਨੂੰ ਪਤਾ ਆ, ਠੀਕ ਆ ਜੀ। ਤਕਰੀਬਨ ਅੱਠ ਨੌ ਦਿਨ ਹੋ ਗਏ ਨੇ, ਠੀਕ ਹੈ, ਜਿਹੜੀਆਂ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ, ਠੀਕ ਹੈ, ਉਸ ਪਰਮਾਤਮਾ ਦੀ ਮਿਹਰ ਨਾਲ ਤੇ ਤੁਹਾਡੇ ਭਰਾਵਾਂ ਦੀ ਸਪੋਰਟ ਦੇ ਨਾਲ ਮੇਰਾ ਭਰਾ ਆਫਰ ਆਪਣੀ ਚੱਲ ਰਹੀ ਹੈ ਤੇ ਬਾਈ ਜੀ ਚੱਲਦੀ ਰਹੇਗੀ ਮੇਰਾ ਭਰਾ, ਠੀਕ ਹੈ। ਚੈੱਕ ਕਰੋ ਦਰਸ਼ਕੋ ਕੁਆਲਿਟੀ, ਅੱਜ ਉਹ ਜੋੜਾ ਤੁਹਾਡੇ ਲਈ ਲਾਇਆ ਜਿਹਨੂੰ ਕਹਿੰਦੇ ਨਾ ਫੁੱਲ ਬਹਿ ਬਹਿ ਕਰਾਉਣ ਵਾਲਾ ਜੋੜਾ, ਉਹ ਜੋੜਾ ਤੁਹਾਡੇ ਅੱਗੇ ਤੁਹਾਡੇ ਵੀਰ ਨੇ ਅੱਜ ਪੇਸ਼ ਕਰਤਾ ਮੇਰਾ ਭਰਾ। ਬਲੱਡ ਲਾਈਨ ਪਹਿਲਾਂ ਸੁਣ ਲਓ ਜੀ, ਠੀਕ ਹੈ ਜੀ, ਹੁੱਬ ਹਬਾ ਕੇ ਦੱਸਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਮੇਰਾ ਭਰਾ। ਬਾਬੇ ਗੁਰਦੇਵ ਘਣੀਏ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਵੱਡਾ ਜੋੜਾ। ਔਰ ਵੀਰੇ ਮੇਨ ਖਾਸੀਅਤ ਜਿਵੇਂ ਤੁਸੀਂ ਵੀਡੀਓ ਸਟਾਰਟਿੰਗ ਵਿੱਚ ਸੁਣ ਲਈ ਸੀ, ਬਾਜੀ ਛੁੱਟਿਆ ਹੋਇਆ ਕਬੂਤਰ ਜ਼ਿਲ੍ਹੇ ਮੋਗੇ ਅੰਦਰ ਦਰਸ਼ਕੋ, ਪਿੰਡ ਰਾਮੂ ਵਾਲੇ ਦੇ ਵਿੱਚ, ਠੀਕ ਆ ਜੀ। ਜਦੋਂ ਆਪਾਂ ਪਿਛਲੀ ਤੋਂ ਪਿਛਲੀ ਵਾਰ ਭਰਾ ਤੋਂ ਜਾਨਵਰ ਲੈਣ ਗਏ ਸੀ, ਠੀਕ ਹੈ, ਉਦੋਂ ਇਸ ਕਬੂਤਰ ਤੇ ਮੋਹਰ ਲੱਗੀ ਸੀ, ਪਰ ਉਦੋਂ ਭਰਾ ਨੇ ਦਿੱਤਾ ਨਹੀਂ ਸੀ। ਕਾਰਨ ਇਹ ਸੀ ਮੇਰਾ ਭਰਾ, ਕਿਉਂਕਿ ਇਹ ਕਬੂਤਰ ਉਹਨਾਂ ਦੇ ਕਿਸੇ ਮੰਨ ਕੇ ਚੱਲੋ ਸੱਜਣ ਲਿਹਾਜੀ ਨੇ ਲੈ ਕੇ ਜਾਣਾ ਸੀ ਬੱਚੇ ਕਢਾਉਣ ਵਾਸਤੇ, ਠੀਕ ਹੈ ਜੀ। ਤਾਂ ਕਰਕੇ ਬਾਈ ਨੇ ਆਪਾਂ ਨੂੰ ਕਿਹਾ ਵੀਰੇ ਆਪਾਂ ਜ਼ਬਾਨ ਕੀਤੀ ਕਿਸੇ ਆਪਣੇ ਸੱਜਣ ਦੇ ਨਾਲ ਕਿ ਉਹਨੂੰ ਕਬੂਤਰ ਆਹ ਦੇਣਾ, ਕਿਉਂਕਿ ਉਸ ਬੰਦੇ ਨੇ ਇਸ ਕਬੂਤਰ ਦੀ ਡਾਰ ਦੇਖੀ ਸੀ ਮੇਰਾ ਵੀਰ, ਠੀਕ ਹੈ ਜੀ। ਵੀਰੇ ਪਿੰਡ ਦੇ ਵਿੱਚ ਇਹ ਤਿੰਨ ਸਵਾ ਤਿੰਨ ਵਜੇ ਤਾਈਂ ਕਬੂਤਰ ਉੱਡਿਆ, ਉਦੋਂ ਬਾਅਦ ਬਹਿ ਗਿਆ ਸੀ ਮੇਰਾ ਭਰਾ ਕਬੂਤਰ। ਕਾਰਨ ਇਹਦਾ ਬੈਠਣ ਦਾ ਇਹ ਸੀ ਦਰਸ਼ਕੋ, ਜਿੱਦਣ ਕਬੂਤਰ ਦੀ ਸਾਂਭ ਸੀ ਨਾ, ਜਿਹੜੇ ਬੰਦੇ ਸਾਂਭਦੇ ਸਾਡੀ ਗੱਲ ਨਾਲ ਸਹਿਮਤ ਹੋਣਗੇ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਨਾ ਕਬੂਤਰਬਾਜੀ ਦੇ ਊੜੇ ਆੜੇ ਦਾ, ਤੇ ਉਹ ਬੰਦਾ ਲੱਗਣਾ ਐਵੇਂ ਭਰਾ ਛੱਡੀ ਤੁਰਿਆ ਜਾਂਦਾ, ਗੱਲ ਹੀ ਕੋਈ ਨਹੀਂ ਮੇਰਾ ਭਰਾ। ਜਿਹੜੇ ਬੰਦੇ ਦੀ ਜਿੰਨੀ ਸਮਝ ਜਿੰਨੀ ਸੋਚ ਹੁੰਦੀ ਨਾ, ਉਹਨੇ ਆਪਣੀ ਸੋਚ ਸਮਝ ਮੁਤਾਬਿਕ ਮੇਰਾ ਭਰਾ ਗੱਲ ਕਰਨੀ ਆ, ਠੀਕ ਹੈ। ਜਿਹੜਾ ਬੰਦਾ ਆਪਣੇ ਜੇਬ ਦੇ ਵਿੱਚੋਂ ਮੇਰਾ ਭਰਾ ਮੁੱਢ ਭਰਦਾ, ਠੀਕ ਹੈ ਜੀ, ਜਾ ਕੇ ਬਗਾਨੇ ਪਿੰਡ ਦੇ ਵਿੱਚ ਮੇਰਾ ਵੀਰ ਓਲਾ ਦਿੰਦਾ, ਸਾਰੀ ਰਾਤ ਬੈਠ ਕੇ ਕਬੂਤਰ ਸਾਂਭਦਾ ਨਾ, ਉਸ ਬੰਦੇ ਨੂੰ ਸਾਡੀ ਗੱਲ ਸਹੀ ਲੱਗੇਗੀ, ਠੀਕ ਹੈ ਜੀ। ਬਸ ਸਾਂਭ ਵਾਲੇ ਦੇ ਦਰਸ਼ਕੋ ਕਬੂਤਰ ਇਹ ਨਾ ਮਲਾ ਯਾਨੀ ਕਿ ਮਾਰ ਗਿਆ ਸੀਗਾ, ਠੀਕ ਹੈ। ਇਸ ਕਰਕੇ ਮੇਰਾ ਭਰਾ ਕਬੂਤਰ ਉੱਥੇ ਬਹਿ ਗਿਆ ਸੀ, ਪਰ ਭਰਾ ਨੇ ਕਬੂਤਰ ਬਾਜੀ ਛੱਡਣਾ ਨਹੀਂ ਸੀ। ਪਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਨਾਲ ਇੱਕ ਦੋ ਬੰਦੇ ਹੁੰਦੇ ਨੇ, ਅਗਲਾ ਕਹਿੰਦਾ ਲਓ ਜੀ ਜਿੱਥੇ ਅਸੀਂ ਕਬੂਤਰ ਛੱਡਿਆ ਉੱਥੇ ਆਹ ਬੰਦੇ ਨੇ ਆਪਣਾ ਕਬੂਤਰ ਛੱਡਿਆ ਨਹੀਂ। ਦਰਸ਼ਕੋ, ਕਬੂਤਰਬਾਜੀ ਅੱਜ ਕੱਲ੍ਹ ਨਾ ਹੈਂਡ ਦੀ ਹੋ ਗਈ, ਅਗਲਾ ਕਹਿੰਦਾ ਚਾਹੇ ਜਿੱਤੀਏ ਚਾਹੇ ਹਾਰੀਏ, ਪਰ ਕਬੂਤਰ ਅਸੀਂ ਲਾਜ਼ਮੀ ਛੱਡਾਂਗੇ, ਚਾਹੇ ਕਬੂਤਰ ਓਲੇ ਤੇ ਸਾਲਾ ਡਿੱਗ ਜੇ, ਚੱਕਰ ਹੀ ਕੋਈ ਨਹੀਂ, ਅਗਲਾ ਬਾਜੀ ਛੱਡਦਾ ਮੇਰਾ ਭਰਾ, ਜਿਹੜਾ ਬੰਦਾ ਆਪਣਾ ਸਟੈਂਡ ਰੱਖਦਾ ਆ, ਠੀਕ ਹੈ। ਬਾਕੀ ਜਿਹੜੇ ਬੰਦੇ ਦਾ ਕੋਈ ਸਟੈਂਡ ਨਹੀਂ ਗਾ ਨਾ, ਤੁਹਾਨੂੰ ਪਤਾ ਹੀ ਆ ਜੀ, ਉਹ ਫਿਰ ਲੋਕਾਂ ਨੂੰ ਮਾੜਾ ਚੰਗਾ ਹੀ ਬੋਲ ਸਕਦੇ ਨੇ, ਠੀਕ ਹੈ। ਸਾਂਭ ਵਾਲੇ ਦਿਨ ਮੇਰਾ ਵੀਰ ਕਬੂਤਰ ਇਹ ਮਲੱਪ ਸੱਟਣ ਲੱਗ ਗਿਆ ਸੀ, ਠੀਕ ਹੈ, ਕਿਉਂਕਿ ਕਈ ਵਾਰੀ ਦਰਸ਼ਕੋ ਖੇਡ ਦੇ ਵਿੱਚ ਹੇਰ ਫੇਰ ਹੋ ਜਾਂਦਾ, ਜ਼ਿਆਦਾ ਭੁੱਖਾ ਕਬੂਤਰ ਸਾਂਭ ਗਿਆ ਹੈ ਨਾ, ਤਾਂ ਵੀ ਉਹ ਮਲੱਪ ਮਾਰਨ ਲੱਗ ਜਾਂਦਾ ਆ। ਇਹ ਵੀਰੇ ਬਹੁਤ ਬਰੀਕੀ ਵਾਲੀਆਂ ਗੱਲਾਂ ਨੇ, ਜਿਹੜਾ ਬੰਦਾ ਕਬੂਤਰ ਸਾਂਭਦਾ ਨਾ ਉਹੀ ਇਹ ਗੱਲਾਂ ਸਮਝਦਾ ਆ। ਅਤੇ ਜਿਹਨੇ ਮੰਨ ਕੇ ਚੱਲੋ ਕਿਸੇ ਹੋਰ ਤੋਂ ਕਬੂਤਰ ਸੰਭਾ ਕੇ ਜਾ ਕੇ ਬਾਜੀ 'ਤੇ ਦੇ ਕੇ ਪਾਣੀ ਲਵਾ ਕੇ ਮੂਹਰੇ ਓਲਾ ਛੱਡਤਾ, ਜਾਣੀ ਕਿ ਓਲਾ ਲਾ ਤਾ, ਉਸ ਬਾਈ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਮੇਰਾ ਭਰਾ, ਠੀਕ ਹੈ ਵੀਰੇ। ਘਰੇ ਕਬੂਤਰ ਦੀ ਡਾਰ ਸੀ ਮੇਰਾ ਭਰਾ, ਘਰੇ ਕਬੂਤਰ ਦੀ ਡਾਰ ਤਿੰਨ ਚਾਰ ਤੋਂ ਉੱਤੇ ਹੀ ਸੀ ਮੇਰਾ ਵੀਰ, ਠੀਕ ਹੈ। ਬਸ ਕਈ ਵਾਰੀ ਯਾਰ ਦੇਖੋ ਬੰਦਾ ਜੀ, ਠੀਕ ਹੈ, ਬੰਦਾ ਤੁਹਾਨੂੰ ਪਤਾ ਗਲਤੀਆਂ ਦਾ ਪੁਤਲਾ, ਬੰਦੇ ਤੋਂ ਹੀ ਗਲਤੀਆਂ ਹੁੰਦੀਆਂ ਨੇ ਮੇਰਾ ਵੀਰ। ਬਸ ਕੋਈ ਬੰਦਾ ਐਕਸੈਪਟ ਕਰਦਾ ਆ ਤੇ ਕੋਈ ਨਹੀਂ। ਤੇ ਮੇਰਾ ਵੀਰ ਅੱਜ ਉਹ ਜੋੜਾ ਤੁਹਾਡੇ ਅੱਗੇ ਆਪਾਂ ਪੇਸ਼ ਕਰਤਾ, ਪੱਕਾ ਛਾਲਾ ਕਬੂਤਰ ਦੇ ਪੈਰ ਦੇ ਵਿੱਚ ਲੱਗਿਆ, ਚੈੱਕ ਕਰ ਲਓ, ਸੜੇ ਹੋਏ ਜਾਮਣੀ ਪੈਰ ਬੰਦ ਜੋੜਾਂ ਦਾ ਆਪਣਾ ਕਬੂਤਰ, ਠੀਕ ਹੈ ਜੀ। ਪੀਲੀਆਂ ਅੱਖਾਂ ਦਾ ਨਾਲ ਦਰਸ਼ਕੋ ਚਿੱਟੀਆਂ ਅੱਖਾਂ ਦੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ ਹੀ ਆਪਣੀ ਮਾਦੀ ਜੋੜਾ, ਐਸਾ ਟੌਪ ਜੋੜਾ। ਪਹਿਲਾਂ ਦੱਸ ਦਿੰਦਾ ਵੀਰੇ, ਯਾਨੀ ਕਿ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਵਾਲਾ ਬੰਦਾ ਆਪਾਂ ਨੂੰ ਫੋਨ ਨਾ ਲਾਵੇ ਵੀਰੇ, ਅੱਗਿਓਂ ਜਾਨਵਰ ਮਹਿੰਗਾ ਲਿੱਤਾ ਉਸ ਨਾਲ ਇਹਨਾਂ ਦਾ ਰੇਟ ਆ। ਇਹ ਵੀ ਨਹੀਂ ਕਿ ਹਾਂ ਮੈਂ ਕਹਤਾ ਜੀ ਰੇਟ ਇਹਨਾਂ ਦਾ ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ, ਨਹੀਂ ਮੇਰਾ ਵੀਰ। ਜਿਹੜੇ ਬੰਦੇ ਤੋਂ ਆਪਣਾ ਇਹ ਕਬੂਤਰ ਆਇਆ ਵਾ, ਠੀਕ ਹੈ, ਉਹ ਬੰਦਾ ਵੀ ਸਾਡੀ ਵੀਡੀਓ ਵੇਂਹਦਾ ਵੀਰੇ, ਠੀਕ ਹੈ ਨਾ, ਉਹਨੂੰ ਵੀ ਪਤਾ ਆਪਾਂ ਕਿਸ ਰੇਟ ਦੇ ਵਿੱਚ ਆਹ ਜਾਨਵਰ ਲਿਆਂਦਾ ਤੇ ਕਿਸ ਰੇਟ ਦੇ ਵਿੱਚ ਨਹੀਂ, ਠੀਕ ਹੈ ਮੇਰਾ ਵੀਰ। ਬਾਕੀ ਭਰਾ ਨੇ ਆਪਾਂ ਨੂੰ ਇੰਨੀ ਗੱਲ ਕਹਿ ਦਿੱਤੀ ਵੀਰੇ, ਤੁਹਾਡੇ ਤੋਂ ਕੋਈ ਬੰਦਾ ਕਿਸੇ ਗੱਲ ਦੀ ਕੋਈ ਇਨਕੁਆਇਰੀ ਕਰੇ ਤੁਸੀਂ ਸਾਡਾ ਨੰਬਰ ਦੇ ਦਿਓ, ਠੀਕ ਹੈ, ਜਿਹਨੂੰ ਕਹਿੰਦੇ ਜੋ ਇੰਟਰਵਿਊ ਕਰਨੀ ਹੈ ਸਾਡੇ ਨਾਲ ਆ ਕੇ ਕਰ ਲਏ, ਠਾਹ ਸੋਟੇ ਮੇਰਾ ਭਰਾ ਨੂੰ ਅਸੀਂ ਜਵਾਬ ਦਿਆਂਗੇ, ਠੀਕ ਹੈ। ਬਾਕੀ ਉਹ ਭਰਾ ਦਾ ਯਾਨੀ ਕਿ ਦਿਲੋਂ ਧੰਨਵਾਦ ਜੀ, ਜਿਹੜਾ ਆਪਾਂ ਨੂੰ ਇੰਨਾ ਸਪੋਰਟ ਕਰਦੇ ਨੇ ਮੇਰਾ ਵੀਰ, ਠੀਕ ਹੈ ਜੀ। ਜਦ ਕਿ ਕਬੂਤਰ ਆਪਾਂ ਮੁੱਲ ਲਿਆ, ਪਰ ਤਾਂ ਵੀ ਬਾਈ ਨੇ ਜ਼ਿੰਮੇਵਾਰੀ ਚੱਕੀ ਵੀਰੇ, ਤੁਹਾਨੂੰ ਕੋਈ ਬੰਦਾ ਕੁਛ ਕਵੇ ਕਿੱਥੋਂ ਆਇਆ ਕਿੱਥੋਂ ਨਹੀਂ, ਤੁਸੀਂ ਸਾਡੇ ਨਾਲ ਗੱਲ ਕਰਾ ਦਿਓ, ਸਾਡਾ ਪਿੰਡ ਦੱਸ ਦਿਓ, ਅਸੀਂ ਆਪੇ ਉਹ ਬੰਦੇ ਨਾਲ ਨਿਬੇੜ ਲਾਂਗੇ ਯਾਰ, ਦੱਸੋ, ਠੀਕ ਨਹੀਂ। ਤਾਂ ਅਗਲਾ ਕਹਿੰਦਾ ਯਾਰ ਬਾਈ ਤੂੰ ਪੈਸੇ ਲੈ ਕੇ ਚੀਜ਼ ਲੈ ਲਈ, ਹੁਣ ਸਾਡੀ ਗਾਰੰਟੀ ਖਤਮ, ਯਾਨੀ ਕਿ ਸਾਰੀ ਗੱਲਬਾਤ ਹੁਣ ਤੇਰੇ 'ਤੇ ਆ। ਪਰ ਵਿੱਚੋਂ ਕਈ ਦਰਸ਼ਕੋ ਬੰਦੇ ਇਹੋ ਜਿਹੇ ਹੁੰਦੇ ਨੇ, ਅਗਲਾ ਕਹਿੰਦੇ ਭਰਾ ਅਸੀਂ ਤੇਰੇ ਨਾਲ ਆ, ਉੱਥੇ ਮੇਰਾ ਵੀਰ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਯਾਰ, ਠੀਕ ਹੈ। ਬਾਕੀ ਜਾਨਵਰ ਆਪਣੇ ਦੀ ਮੇਰਾ ਵੀਰ ਤੁਸੀਂ ਗੁੜਕਣੀ ਕਰ ਸਕਦੇ ਹੋ ਚੈੱਕ ਦਰਸ਼ਕੋ, ਜੋੜੀ ਦੇ ਬੱਚੇ ਉਡਾਓਗੇ ਤੁਸੀਂ ਯਾਦ ਕਰੋਗੇ ਕਾਸ਼ ਵੀਰੇ ਬਾਕੀ ਕੋਈ ਨਾਯਾਬ ਚੀਜ਼ ਆਈ ਸੀਗੀ ਤੁਹਾਡੇ ਘਰੋਂ। ਔਰ ਜਿਸ ਰੇਟ ਦੇ ਵਿੱਚ ਮੇਰਾ ਵੀਰ ਆਪਾਂ ਦੇ ਦਿਆਂਗੇ ਨਾ ਜੋੜੀ, ਇਹ ਗਾਰੰਟੀ ਦਿੰਦਾ ਯਾਰ ਕੋਈ ਹੋਰ ਬੰਦਾ ਨਹੀਂ ਦੇ ਪਾਵੇਗਾ, ਉਹ ਵੀ ਖਾਸ ਕਰ ਇਸ ਆਫਰ ਦੇ ਵਿੱਚ ਕਿ ਆਲ ਪੰਜਾਬ ਦੇ ਵਿੱਚ ਮੇਰਾ ਵੀ ਡਿਲੀਵਰੀ ਇਹਨਾਂ ਦੀ ਫ੍ਰੀ ਹੈ, ਠੀਕ ਆ। ਬਾਕੀ ਜੇ ਕੋਈ ਬੰਦਾ ਪੰਜਾਬ ਤੋਂ ਬਾਹਰ ਡਿਲੀਵਰੀ ਕਰਵਾਉਂਦਾ ਆ, ਉਹਦੇ ਡਿਲੀਵਰੀ ਚਾਰਜ ਜਿਹੜੇ ਮੰਨ ਕੇ ਚਲੋ ਜਿੰਨਾ ਵੀ ਹੋਏਗਾ ਉਸ ਬੰਦੇ ਨੂੰ ਅੱਧ ਪੇ ਕਰਨਾ ਪਏਗਾ, ਠੀਕ ਹੈ ਜੀ।
ਤੇ ਅੱਜ ਵੀ ਬਾਬੇ ਹੁਣ ਆਪਾਂ ਤੁਹਾਨੂੰ ਕਰਾਉਣੇ ਆਪਣੀ ਟੌਪ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ। ਬਾਕੀ ਸਟੈਂਡਿੰਗ ਪੋਜੀਸ਼ਨ ਕਰਾ ਚੈੱਕ ਕਰ ਲਓ ਜੋੜੇ ਦੀ। ਕਿਉਂ ਮੈਂ ਤਾਂ ਨਹੀਂ ਕਿਹਾ ਪਤਾ ਆਪਦੇ ਮੋਢੇ ਬਾਹਰ ਨੂੰ ਕਰਕੇ ਖੜ ਜਾਓ, ਮੈਂ ਤੁਹਾਡੀ ਵੀਡੀਓ ਬਣਾ ਰਿਹਾ। ਵੀਰੇ ਜਿਹੜਾ ਨਸਲੀ ਜਾਨਵਰ ਹੁੰਦਾ ਨਾ, ਪਿੰਜਰੇ ਵਿੱਚ ਬੈਠਾ ਦੱਸ ਦਿੰਦਾ ਆ ਕਿ ਹਾਂ ਬਈ ਸਾਡੇ ਬਲੱਡ ਵਿੱਚ ਕੀ ਹੈਗਾ ਆ ਤੇ ਕੀ ਨਹੀਂ। ਇਹ ਨਹੀਂ ਹੁਣ ਮੈਂ ਕਹਿੰਦਾ ਜੋੜੇ ਦਾ ਰੇਟ ਦਸ ਹਜ਼ਾਰ ਆ ਤਾਂ ਹੁਣੇ ਕਬੂਤਰ ਦਿਨ ਠੋਕ ਜੂਗਾ, ਤੇ ਜੇ ਮੈਂ ਕਹਿੰਦਾ ਵੀਰੇ ਜੋੜੇ ਦਾ ਰੇਟ ਪੰਜ ਸੌ ਰੁਪਇਆ, ਛੇ ਸੌ ਰੁਪਇਆ, ਤੁਸੀਂ ਹੁਣ ਜਾ ਕੇ ਲੈ ਜਾਓ ਤੇ ਇਹਨਾਂ ਨੇ ਉੱਡਣਾ ਨਹੀਂ। ਉਹ ਦਰਸ਼ਕੋ ਅੰਦਰੋਂ ਬਲੱਡ ਹੋਣਾ ਚਾਹੀਦਾ, ਪਰਖ ਤੁਹਾਨੂੰ ਹੋਣੀ ਚਾਹੀਦੀ ਹੈ ਜੀ। ਚੀਜ਼ ਜੱਚਦੀ ਤਾਂ ਲੈ ਲਓ, ਨਹੀਂ ਤਾਂ ਚੱਕਦੀ ਕੋਈ ਨਹੀਂ ਮੇਰਾ ਭਰਾ। ਠੀਕ ਹੈ, ਆਪਾਂ ਤਾਂ ਕਿਸੇ ਨੂੰ ਧੱਕੇ ਨਾਲ ਕਹਿੰਦੇ ਨਹੀਂ ਹਾਂਜੀ ਸਾਡੇ ਤੋਂ ਹੀ ਕਬੂਤਰ ਮੁੱਲ ਲਵੋ। ਵੀਰੇ ਜਿਹਦੇ ਤੋਂ ਤੁਹਾਡਾ ਮਨ ਮੰਨਦਾ ਆ, ਠੀਕ ਹੈ, ਜਿੱਥੇ ਤੁਹਾਡਾ ਦਿਲ ਮਿਲਦਾ ਤੁਸੀਂ ਉਸ ਬੰਦੇ ਤੋਂ ਮੇਰਾ ਭਰਾ ਜਾਨਵਰ ਲਵੋ। ਠੀਕ ਹੈ, ਬਾਕੀ ਉਡਾਉਣਾ ਕਰਨਾ ਤੁਹਾਡੇ ਹੱਥ ਆ ਜੀ, ਕਿਸ ਹਿਸਾਬ ਨਾਲ ਸਾਂਭ ਕਰੋਗੇ ਉਸ ਹਿਸਾਬ ਨਾਲ ਤੁਸੀਂ ਉਡਾਲੋਗੇ। ਜੇਕਰ ਬੰਦਾ ਕਬੂਤਰ ਉਡਾਉਣ ਦੀ ਸਮਝ ਰੱਖਦਾ, ਪਰ ਜਿਹਨੂੰ ਸਮਝ ਹੀ ਹੈ ਨਹੀਂ ਮੇਰਾ ਭਰਾ, ਉਹ ਚਾਹੇ ਬੰਦਾ ਪੰਜਾਹ ਹਜ਼ਾਰ ਦਾ ਜੋੜਾ ਮੁੱਲ ਲੈ ਲੇ ਮੇਰਾ ਵੀਰ, ਉਹ ਵੀ ਕੋਈ ਫਾਇਦਾ ਨਹੀਂ। ਬਾਕੀ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਔਰ ਵੀਰੇ ਇੱਕ ਗੱਲ ਹੋਰ, ਕਬੂਤਰ ਦੇ ਪੈਰ ਦੀ ਨੌਂਦਰ ਵੱਢੀ ਹੋਈ ਆ ਜੀ। ਤੁਹਾਨੂੰ ਪਤਾ ਆ ਜੀ ਲੋਕੀ ਕਿਹੜੇ ਕਬੂਤਰਾਂ ਦੀ ਮੇਰਾ ਭਰਾ ਨੌਂਦਰਾਂ ਵੱਢਦੇ ਨੇ, ਕਿ ਜਿਨ੍ਹਾਂ ਦਾ ਮੰਨ ਕੇ ਚੱਲੋ ਪੁਸ਼ਤੈਨੀ ਬਲੱਡ ਹੁੰਦਾ, ਖਾਨਦਾਨੀ ਬਲੱਡ ਹੁੰਦਾ, ਕਿ ਹਾਂ ਬਈ ਇਹਨਾਂ ਦੇ ਕਬੂਤਰ ਉੱਡਣੇ ਹੀ ਉੱਡਣੇ ਆ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਕਰਾਉਣਾ ਇਹਨਾਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਸ਼ੌਂਕ। ਬਾਕੀ ਮਾਫੀ ਚਾਹੁੰਦਾ ਜੇ ਵੀਡੀਓ ਥੋੜ੍ਹੀ ਲੈਂਥੀ ਬਣ ਗਈ ਹੋਵੇ ਜੀ, ਕਿਉਂਕਿ ਕੱਲੀ ਕੱਲੀ ਗੱਲ ਕਰੀਦੀ ਆ। ਠੀਕ ਹੈ ਜੀ, ਤੇ ਫਿਰ ਤੁਹਾਨੂੰ ਪਤਾ ਵੀਡੀਓ ਥੋੜ੍ਹੀ ਜਿਹੀ ਲੈਂਥੀ ਬਣ ਹੀ ਜਾਂਦੀ ਆ। ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ, ਪਿਓਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਪਹਿਲਾਂ ਕੱਦ ਕਾਠ ਜਾਨਵਰ ਦੀ ਹਿੱਕ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ ਜੀ, ਸੱਠ ਤੋਂ ਦਰਸ਼ਕੋ ਸੱਤਰ ਐਮ ਐਲ ਪਾਣੀ ਕਬੂਤਰ ਹੱਸ ਕੇ ਚੱਕਦਾ ਮੇਰਾ ਭਰਾ। ਬਾਕੀ ਯਾਰ ਤੁਸੀਂ ਪੋਟੇ ਤੋਂ ਅੰਦਾਜ਼ਾ ਲਾ ਸਕਦੇ ਹੋ, ਜਿਹੜਾ ਬੰਦਾ ਤਾਂ ਸ਼ਿਕਾਰੀ ਆ ਉਹ ਤਾਂ ਮੇਰਾ ਵੀਰ ਇਹੋ ਜਿਹੇ ਜਾਨਵਰ ਛੱਡਦਾ ਨਹੀਂ। ਠੀਕ ਹੈ ਜੀ, ਮੋਹਰ ਇਹਦੇ ਲੱਗੀ ਹੋਈ ਸੀ ਜੀ ਲਾਲ ਰੰਗ ਦੀ, ਮੈਂ ਆਪਣੇ ਅੱਖੀ ਵੇਖੀ ਸੀ ਮੇਰਾ ਭਰਾ ਮੋਹਰ। ਤੇ ਪਰ ਜਦੋਂ ਭਰਾ ਨੇ ਕਬੂਤਰ ਇਹ ਗਾਂਹ ਦੇਤਾ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਲਾਸਟ ਵਾਲੀਆਂ ਕੰਨੀਆਂ ਕਬੂਤਰ ਦੀਆਂ ਆ ਰਹੀਆਂ ਨੇ। ਠੀਕ ਹੈ ਜੀ, ਚੈੱਕ ਕਰ ਲਓ, ਰੰਗ ਦੇ ਪੁਰਾਣੇ ਲੱਗੇ ਹੋਏ ਆ ਤੇ ਹਰੀ ਦੀ ਟੌਰੀ ਸੀਗੀ ਤੋਤੇ ਰੰਗੀ ਮੇਰਾ ਭਰਾ। ਠੀਕ ਹੈ ਜੀ, ਪੂੰਝੇ ਵਿੱਚ ਦਰਸ਼ਕੋ ਇਹਦੇ ਮੋਹਰ ਲੱਗੀ ਸੀ, ਪਰ ਮੋਹਰ ਭਰਾ ਨੇ ਪੱਟ ਦਿੱਤੀ ਸੀ ਜਿਹੜਾ ਬੱਚੇ ਕਢਾਉਣ ਲਈ ਲੈ ਕੇ ਗਿਆ ਸੀ। ਲਾਲ ਰੰਗ ਦੀ ਇੱਥੇ ਮੋਹਰ ਲੱਗੀ ਸੀ ਕਬੂਤਰ ਦੇ। ਠੀਕ ਹੈ ਜੀ, ਬਾਕੀ ਦਰਸ਼ਕੋ ਯਾਰ ਜਾਨਵਰ ਹੈਗਾ ਆ ਤੇ ਮੈਂ ਕਹਿੰਦਾ ਐਡਾ ਟੌਪ ਜਾਨਵਰ, ਬਾਕੀ ਜਦੋਂ ਤੁਸੀਂ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਜੋੜੀ ਦੇ ਬੱਚੇ ਕੀ ਕਰਨਗੇ ਤੇ ਕੀ ਨਹੀਂ। ਆਹ ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ ਜੀ, ਦੇਖੋ ਆਹ ਆਪਣੀ ਦਸਵੀਂ ਕੰਨੀ ਆ ਜੀ, ਆਹ ਵਾਲੀ, ਆਹ ਵਾਲੀ ਹੈਗੀ ਹੈ ਨੌਵੀਂ ਤੇ ਆਹ ਹੈਗੀ ਅੱਠਵੀਂ। ਤੇ ਅੱਠਵੀਂ ਕੰਨੀ ਦੇਖੋ ਜੀ ਕਿੱਥੇ ਜਾ ਕੇ ਰਲਦੀ ਹੈ। ਠੀਕ ਹੈ ਜੀ, ਤਿੰਨ ਕੰਨੀਆਂ ਬਿਲਕੁਲ ਬਰਾਬਰ ਰੱਖਦਾ ਸੀ ਕਬੂਤਰ, ਆਹ ਚੈੱਕ ਕਰ ਲਓ, ਨਹੀਂ ਤਾਂ ਅੱਠਵੀਂ ਕੰਨੀ ਦਰਸ਼ਕੋ ਏਡੀ ਵੱਡੀ ਕਿਸੇ ਕਬੂਤਰ ਦੀ ਨਹੀਂ ਹੁੰਦੀ। ਇਹ ਚੈੱਕ ਕਰ ਲਓ ਕਬੂਤਰ ਮੈਂ ਕਿੱਥੋਂ ਫੜਿਆ, ਪੁਰਾਣੇ ਰੰਗ ਕਬੂਤਰ ਦੇ ਲੱਗੇ ਹੋਏ ਮੇਰਾ ਭਰਾ, ਜਮਾ ਸਿਰੇ ਪੂਛ ਤਾਈਂ ਕੰਨੀਆਂ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ। ਦਰਸ਼ਕੋ ਇਸ ਕਬੂਤਰ ਦਾ ਮਾਂ ਪਿਓ ਵੀ ਬਾਈ ਹਰਾਂ ਦੇ ਕੋਲ ਸਾਂਭਿਆ ਸੀ ਤੇ ਮੈਂ ਕਹਿੰਦਾ ਇਹਨਾਂ ਦਾ ਮਾਂ ਪਿਓ ਦਰਸ਼ਕੋ ਇਹੋ ਜਿਹਾ ਸੀ ਨਾ, ਪਤਾ ਲੱਗਦਾ ਸੀ ਹਾਂ ਯਾਰ ਬਾਕੀ ਲੋਕਾਂ ਨੇ ਯਾਰ ਜੋੜੇ ਰੱਖੇ ਹੋਏ ਨੇ। ਆਹ ਚੈੱਕ ਕਰੋ ਮੇਰਾ ਵੀਰ, ਅੱਖ ਦੀ ਆਪਣੀ ਕੁਆਲਿਟੀ ਬਿਲਕੁਲ ਪੀਲੀਆਂ, ਠੀਕ ਹੈ ਜੀ, ਹਲਦੀ ਵਾਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ।
ਠੀਕ ਹੈ। ਬਾਕੀ ਇਸ ਬੰਨੇ ਨੂੰ ਚੈੱਕ ਕਰ ਲਓ। ਇਹ ਆ ਲਓ ਮੇਰਾ ਵੀਰ, ਪੂਰੀ ਨੋਕ, ਦੂਜੇ ਬੰਨੇ ਦੀ ਅੱਖ ਚੈੱਕ ਕਰ ਲਓ। ਬਿਲਕੁਲ ਬੰਦ ਜੋੜਾਂ ਦਾ ਆਪਣਾ ਕਬੂਤਰ ਆ ਜੀ, ਬੰਦ ਜੋੜ ਬਿਲਕੁਲ ਸੜੇ ਹੋਏ ਜਾਮਣੀ ਪੈਰਾਂ ਦਾ ਮੇਰਾ ਵੀਰ ਆਪਣਾ ਕਬੂਤਰ। ਇੱਕ ਨੌਂਦਰੀ ਦੀ ਵੱਢੀ ਹੋਈ ਆ ਮੇਰਾ ਵੀਰ, ਚੈੱਕ ਕਰ ਲਓ ਤੁਸੀਂ, ਨੌਂਦਰੀ ਦੀ ਇੱਕ ਵੱਢੀ ਹੋਈ ਆ, ਬੰਦ ਜੋੜ ਆ, ਬੈਠ ਵਾਲੀ ਥਾਂ ਤੇ ਇਹਦੇ ਹਲਕਾ ਜਿਹਾ ਲੱਪਾ ਆ ਜੀ। ਔਰ ਪੈਰ ਦੇ ਵਿੱਚ ਦਰਸ਼ਕੋ ਪੱਕਾ ਛੱਲਾ ਪਾਇਆ, ਤੁਸੀਂ ਚੈੱਕ ਕਰ ਲਓ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ, ਸੜੇ ਹੋਏ ਜਾਮਣੀ ਪੈਰਾਂ ਦਾ ਆਪਣਾ ਇਹ ਕਬੂਤਰ ਆ ਜੀ, ਠੀਕ ਹੈ। ਬਾਕੀ ਕਾਲ ਮੇਰਾ ਭਰਾ ਉਹੀ ਕਰੇ ਜਿਹਨੂੰ ਟੌਪ ਜਾਨਵਰਾਂ ਦੀ, ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਵੇ ਮੇਰਾ ਭਰਾ, ਠੀਕ ਹੈ। ਪਹਿਲਾਂ ਕਹਿ ਦੇਣਾ ਵੀਰੇ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਵਾਲਾ ਬੰਦਾ ਫੋਨ ਨਾ ਲਾਵੇ ਮੇਰਾ ਵੀਰ, ਕਿਉਂਕਿ ਦਰਸ਼ਕੋ ਤੁਹਾਨੂੰ ਪਤਾ ਜੀ ਘੱਟੋ ਘੱਟ ਐਂਟਰੀ ਉੱਥੇ ਮੇਰੇ ਹਿਸਾਬ ਨਾਲ ਬਾਈ ਸੌ ਜਾਂ ਸਤਾਰਾਂ ਸੌ ਹੋਏਗੀ ਜੀ ਆਪਣੇ ਰਾਮੂ ਵਾਲੇ ਪਿੰਡ ਦੇ ਵਿੱਚ, ਠੀਕ ਹੈ। ਫਿਰ ਜਿਹੜੇ ਬੰਦੇ ਨੇ ਇੰਨੀ ਐਂਟਰੀ ਭਰ ਕੇ ਮੇਰਾ ਭਰਾ ਹੈ ਨਾ ਕਬੂਤਰ ਛੱਡਿਆ ਹੋਵੇ ਤੇ ਅਗਲਾ ਸਾਨੂੰ ਜਾਨਵਰ ਉਹ ਰੇਟ ਦੇ ਵਿੱਚ ਨਹੀਂ ਦਿੰਦਾ ਮੇਰਾ ਭਰਾ। ਅੱਵਲ ਤਾਂ ਯਾਰ ਕੋਈ ਜਲਦੀ ਦਿੰਦਾ ਹੀ ਨਹੀਂ ਇਹੋ ਜਿਹੇ ਕਬੂਤਰ, ਠੀਕ ਹੈ। ਬਸ ਕਬੂਤਰ ਉੱਥੇ ਇਹ ਮੇਰੇ ਹਿਸਾਬ ਨਾਲ ਤਿੰਨ ਸਵਾ ਤਿੰਨ ਵਜੇ ਤਾਈਂ ਉੱਡਿਆ ਸੀ। ਗਲਤੀ ਇਹ ਹੋ ਗਈ ਮੇਰਾ ਭਰਾ, ਬਾਈ ਨੇ ਜ਼ਿਆਦਾ ਭੁੱਖਾ ਮੇਰੇ ਹਿਸਾਬ ਨਾਲ ਸਾਂਭਤਾ ਹੋਏਗਾ, ਤਾਂ ਕਬੂਤਰ ਮੇਰਾ ਭਰਾ ਇਹ ਸਾਂਭ ਵਾਲੇ ਦਿਨ ਮਲੱਪ ਮਾਰ ਗਿਆ ਸੀ, ਚੈੱਕ ਕਰ ਲਓ। ਤੇ ਆਹ ਸੀਗਾ ਬਾਬਿਓ ਆਪਣਾ ਮੁਕੰਮਲ ਕਬੂਤਰ। ਪਰ ਦਰਸ਼ਕੋ ਜਾਨਵਰ ਦੇ ਬੱਚੇ ਉਡਾਉਂਗੇ ਨਾ ਘਰੇ, ਜਿਹੜੀ ਇਸ ਕਬੂਤਰ ਦੀ ਡਾਰ ਸੀ ਮੇਰਾ ਵੀਰ, ਠੀਕ ਹੈ ਜੀ, ਤਿੰਨ ਤੋਂ ਪਲੱਸ ਸੀ ਮੇਰਾ ਭਰਾ, ਤਿੰਨ ਤੋਂ ਵੱਧ ਕੇ ਹੀ ਬਹਿੰਦਾ ਸੀ ਕਬੂਤਰ ਆਪਣਾ ਇਹ। ਬਾਕੀ ਜਿਹੜਾ ਬੰਦਾ ਸ਼ਿਕਾਰੀ ਆ ਨਾ, ਉਹਨੇ ਕਬੂਤਰ ਦੀ ਅੱਖ ਵੇਖ ਕੇ ਦੱਸ ਦੇਣਾ ਕਿ ਹਾਂ ਬਈ ਇਸ ਝੋਟੇ ਦੇ ਵਿੱਚ ਕੀ ਗੱਲਬਾਤ ਹੈਗੀ ਆ ਤੇ ਕੀ ਨਹੀਂ। ਬਾਕੀ ਕਿਸੇ ਨੇ ਕੋਈ ਇਨਕੁਆਇਰੀ ਕਰਨੀ, ਕੁਛ ਪੁੱਛਣਾ ਹੋਵੇ ਮੇਰਾ ਭਰਾ, ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਨੰਬਰ ਤੇ ਜਦੋਂ ਮਰਜ਼ੀ ਮੈਨੂੰ ਫੋਨ ਲਾ ਲਿਓ, ਠੀਕ ਹੈ। ਕਈ ਵਾਰੀ ਫੋਨ ਨਾ ਚੱਕਿਆ ਜਾਵੇ ਮੇਰਾ ਭਰਾ, ਮੈਸੇਜ ਕਰ ਦਿਓ, ਤੁਹਾਨੂੰ ਦੱਸ ਦਾਂਗੇ ਕਬੂਤਰ ਕਿੱਥੋਂ ਆਇਆ ਤੇ ਕਿੱਥੋਂ ਨਹੀਂ ਮੇਰਾ ਵੀਰ। ਤੇ ਆਹ ਸੀ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਬਾਬੇ ਹੁਣ ਆਪਾਂ ਤੁਹਾਨੂੰ ਕਰਾਉਣੇ ਇਸ ਕਬੂਤਰ ਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ, ਤੇ ਬਣੇ ਰਹੋ ਮੇਰਾ ਵੀਰ ਤੁਸੀਂ ਵੀਡੀਓ ਦੇ ਵਿੱਚ। ਉਹ ਹਾਂਜੀ ਵੀ ਬਾਬਿਓ, ਆ ਕਰੋ ਦਰਸ਼ਨ ਜੀ ਆਪਣੀ ਮਾਦੀ ਦੇ, ਜੋ ਕਿ ਉਸ ਕਬੂਤਰ ਦੇ ਨਾਲ ਲੱਗੀ ਹੋਈ ਹੈ ਜੀ, ਪਿਓਰ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਬਦਾਮ ਸਰੀ ਭੂਰੀ ਨੋਕ ਦਰਸ਼ਕੋ, ਚਿੱਟੀਆਂ ਅੱਖਾਂ, ਮਾਦੀ ਵੀ ਮੇਰਾ ਭਰਾ ਸੀਜ਼ਨ ਦੀ ਉੱਡੀ ਹੋਈ ਹੈ ਜੀ, ਠੀਕ ਹੈ ਜੀ। ਚੈੱਕ ਕਰ ਲਓ, ਉਸੇ ਭਰਾ ਦੇ ਘਰੋਂ ਆਈ ਹੋਈ ਮੇਰਾ ਭਰਾ, ਚੈੱਕ ਕਰ ਲਓ। ਜੇ ਕੋਈ ਮੇਰਾ ਵੀਰ ਉਡਾਉਣ ਦਾ ਇੱਛੁਕ ਹੋਵੇ, ਉਹ ਇਹਨਾਂ ਨੂੰ ਉਡਾ ਵੀ ਸਕਦਾ ਆ, ਠੀਕ ਹੈ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਕਰੋ ਚੈੱਕ ਕੁਆਲਿਟੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦੀ ਆਪਣੀ ਕਬੂਤਰੀ ਹੈ। ਜਿਹੋ ਜੀ ਨੋਕ ਦਰਸ਼ਕੋ, ਉਹੋ ਜਿਹੀਆਂ ਪਲਕਾਂ, ਉਹੋ ਜਿਹੀਆਂ ਨੌਂਦਰਾਂ। ਤੇ ਹੁਣ ਵਿਖਾਉਣਾ ਤੁਹਾਨੂੰ ਕਬੂਤਰੀ ਦਾ ਪੱਲਾ। ਬਾਕੀ ਗਲਾ ਚੈੱਕ ਕਰ ਲਓ ਜੀ, ਗਲੋਂ ਥੱਲੋਂ ਵੀ ਮੇਰਾ ਭਰਾ ਲਾਲ ਜੇ ਸ਼ਹਿੰਬਾ ਕਬੂਤਰੀ ਦੇ, ਠੀਕ ਹੈ ਜੀ। ਬਿਲਕੁਲ ਦਰਸ਼ਕੋ ਪਿਓਰਟੀ ਦੇ ਵਿੱਚ ਜਾਨਵਰ ਆ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਮੁਕੰਮਲ ਪੱਲਾ ਆਪਣੀ ਮਾਦੀ ਦਾ, ਠੀਕ ਹੈ ਜੀ। ਪੁਰਾਣੇ ਰੰਗ ਇਹਨਾਂ ਦੇ ਮੇਰਾ ਭਰਾ ਲੱਗੇ ਹੋਏ ਨੇ, ਬੰਦ ਜੋੜਾਂ ਦੇ ਮੇਰਾ ਵੀਰ ਆਪਣੇ ਇਹ ਕਬੂਤਰ ਨੇ, ਠੀਕ ਹੈ। ਤੇ ਆਹ ਦਰਸ਼ਕੋ ਮਾਦੀ ਆਪਣੀ ਦੀ ਪੂਛ ਬਿਲਕੁਲ ਬੰਦ ਪੂਛ ਰੱਖਦੀ, ਤੁਸੀਂ ਚੈੱਕ ਕਰ ਸਕਦੇ ਹੋ, ਸਿਰੇ ਤਾਈਂ ਮੇਰਾ ਭਰਾ ਕਬੂਤਰੀ ਇਹ ਕੰਨੀਆਂ ਰੱਖਦੀ। ਬਾਕੀ ਇਸ ਬੰਨੇ ਨੂੰ ਚੈੱਕ ਕਰ ਲਓ। ਤੇ ਆਹ ਦਰਸ਼ਕੋ ਅਗਲਾ ਪੱਲਾ ਜੀ ਦੇਖੋ ਮੇਰਾ ਵੀਰ, ਜਦ ਕਿ ਝਾੜ ਦੇ ਵਿੱਚ ਪਈ ਹੋਈ ਆ, ਇੱਕ ਸਾਰ ਚਿਣਿਆ ਹੋਇਆ, ਬਿਲਕੁਲ ਤਰਾਸ਼ਿਆ ਹੋਇਆ ਪੱਲਾ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਬਾਬੇ ਮਾਦੀ ਆਪਣੀ ਦੇ ਪੈਰ ਭੂਰੀ ਨੋਕ, ਭੂਰੀਆਂ ਨੌਂਦਰਾਂ, ਬੰਦ ਜੋੜਾਂ ਦੀ ਆਪਣੀ ਇਹ ਮਾਦੀ ਹੈ। ਆਂਡੇ ਬੱਚੇ ਧਰਦਾ ਹੋਇਆ ਜੋੜਾ, ਉਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਰਹੇਗੀ। ਤੇ ਆਹ ਸੀ ਬਾਬਿਓ ਆਪਣੀ ਮੁਕੰਮਲ ਕਬੂਤਰੀ। ਤੇ ਮੇਰਾ ਵੀਰ ਅੱਜ ਟਾਈਮ ਨਾਲ ਫੋਨ ਲਾ ਲਿਓ, ਠੀਕ ਹੈ ਜੀ। ਵੀਡੀਓ ਚਾਹੇ ਪੂਰੀ ਤੁਸੀਂ ਬਾਅਦ 'ਚ ਵੇਖ ਲਿਓ, ਇੱਕ ਵਾਰੀ ਫੋਨ ਮਾਰ ਕੇ ਕਹਿ ਦਿਓ ਘਰਾਂ ਕਿ ਵੀਰੇ ਜੋੜਾ ਰੱਖ ਲਈ ਆਪਣੇ ਲਈ। ਤੇ ਸਿਰਫ ਰੱਖ ਯਾਨੀ ਕਿ ਮੂੰਹੋਂ ਕਹਿਣ ਦੇ ਨਾਲ ਨਹੀਂ ਵੀਰੇ ਆਪਾਂ ਕਿਸੇ ਲਈ ਜੋੜਾ ਰੱਖੀਦਾ। ਠੀਕ ਹੈ ਜੀ। ਜੋੜਾ ਆਪਣਾ ਬੁੱਕ ਕਰਵਾਓ ਤੁਸੀਂ, ਟੋਕਨ ਮਨੀ ਲਾਓ ਤੇ ਇੱਕ ਦੋ ਦਿਨਾਂ ਅੰਦਰ ਮੇਰਾ ਭਰਾ ਜਦੋਂ ਤੁਹਾਡਾ ਟਾਈਮ ਲੱਗੇ ਕਬੂਤਰ ਆਪਣੇ ਮੰਗਵਾ ਲਿਆ ਕਰੋ। ਠੀਕ ਹੈ ਜੀ। ਨਹੀਂ ਤਾਂ ਉਦੋਂ ਬਾਅਦ ਦੇ ਵਿੱਚ ਕੋਈ ਕਬੂਤਰ ਢਿੱਲਾ ਮੱਠਾ ਹੁੰਦਾ ਦਰਸ਼ਕੋ, ਦਵਾਈ ਦੇਣਾ ਸਾਡਾ ਫਰਜ਼ ਆ, ਜਿੰਨੀ ਸਾਨੂੰ ਸੋਚ ਤੇ ਸਮਝ ਆ। ਬਚਣਾ ਨਾ ਬਚਣਾ ਉਸ ਪਰਮਾਤਮਾ ਦੇ ਹੱਥ ਵੱਸ ਆ। ਠੀਕ ਹੈ। ਤੇ ਆਓ ਬਾਬੇ ਹੁਣ ਆਪਾਂ ਤੁਹਾਨੂੰ ਜੋੜੇ ਨੂੰ ਪਿੰਜਰੇ ਵਿੱਚ ਛੱਡ ਕੇ ਸ਼ੌਂਕ ਕਰਾਉਣੇ ਆ। ਤਾਂ ਹਾਂਜੀ ਬਾਬਿਓ, ਆ ਕਰੋ ਚੈੱਕ ਜੀ ਦੁਬਾਰਾ ਤੋਂ ਕਿਰਾਂ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ, ਬਕਾਇਦਾ ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਤੁਹਾਡੇ ਭਰਾ ਨੇ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਆਪਾਂ ਤੁਹਾਨੂੰ ਸ਼ੌਂਕ ਕਰਾ ਦਿੱਤਾ ਆ। ਤੇ ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਭਰਾਵਾਂ ਨੂੰ ਜੋੜਾ ਆਪਣਾ ਬਹੁਤ ਪਸੰਦ ਆਇਆ ਹੋਵੇਗਾ। ਤੇ ਮੇਰਾ ਵੀਰ ਇੱਕ ਵਾਰੀ ਤੁਸੀਂ ਰੇਟ ਯਾਰ ਲਾਜ਼ਮੀ ਕਨਫਰਮ ਕਰ ਲਿਓ, ਤੇ ਇੰਨੀ ਗਾਰੰਟੀ ਆ ਜੋੜਾ ਤੁਸੀਂ ਗਾਂਹ ਨਹੀਂ ਜਾਣ ਦੇਣਾ। ਬਾਕੀ ਯਾਰ ਕੱਲ੍ਹ ਮੈਂ ਦੋ ਕਬੂਤਰਾਂ ਦੀ ਵੀਡੀਓ ਲਾਈ ਸੀ ਵੀਰੇ, ਬਹੁਤ ਭਰਾ ਨੇ ਫੋਨ ਕੀਤਾ, ਆਕਾਸ਼ ਵੀਰੇ ਯਾਰ ਤੂੰ ਵੀਡੀਓ ਲੇਟ ਲਾਈ। ਵੀਰੇ ਦੇਖੋ, ਸਾਨੂੰ ਆਪਣੀ ਚੀਜ਼ ਤੇ ਚਲੋ ਮਾਣ ਬੰਦੇ ਨੂੰ ਕਰਨਾ ਤਾਂ ਨਹੀਂ ਚਾਹੀਦਾ, ਪਰ ਮਾਣ ਆ ਜੀ, ਠੀਕ ਹੈ, ਉਹਨਾਂ ਜਾਨਵਰਾਂ 'ਤੇ ਮਾਣ ਸੀ ਮੇਰਾ ਵੀਰ, ਠੀਕ ਹੈ। ਬਾਕੀ ਆਪਣੇ ਭਰਾਵਾਂ ਦੀ ਸਪੋਰਟ 'ਤੇ ਸਾਨੂੰ ਪੂਰਾ ਮਾਣ ਆ, ਹੈ ਨਾ। ਸਾਨੂੰ ਪਤਾ ਵੀਰੇ ਸਾਡੀ ਚੀਜ਼ ਨਿਕਲ ਜਾਂਦੀ, ਕਿਉਂਕਿ ਜਿਸ ਰੇਟ ਦੇ ਵਿੱਚ ਆਪਾਂ ਚੀਜ਼ ਦੇ ਦਿੰਦੇ ਨਾ ਮੇਰਾ ਭਰਾ, ਫਿਰ ਅਗਲਾ ਉਹੋ ਜਿਹਾ ਮੌਕਾ ਛੱਡਦਾ ਨਹੀਂ, ਠੀਕ ਆ। ਇਹ ਤਾਂ ਹੈ ਨਹੀਂ ਵੀਰੇ ਮੈਂ ਦਸ ਹਜ਼ਾਰ ਨੂੰ ਜੋੜਾ ਵੇਚਣਾ ਤੇ ਸੁਬਾਹ ਤੜਕੇ ਮੈਂ ਛੇ ਵਜੇ ਵੀਡੀਓ ਲਾ ਦਿਆਂ। ਮੈਂ ਇਸੇ ਕਰਕੇ ਦਰਸ਼ਕੋ ਰਾਤ ਨੂੰ ਵੀਡੀਓ ਲਾਈ ਸੀਗੀ ਕਿ ਚਲੋ ਮੈਨੂੰ ਵੀ ਫੋਨ ਘੱਟ ਆਉਣਗੇ, ਕਿਉਂਕਿ ਦਰਸ਼ਕੋ ਇਕੱਲਾ ਬੰਦਾ ਹੋਰ ਮੰਨ ਕੇ ਚਲੋ ਸੌ ਕੰਮ ਬਥੇਰੇ ਹੁੰਦੇ ਬੰਦੇ ਨੂੰ, ਹਨਾ। ਦਿਨ ਤਿਉਹਾਰ ਦੇ ਟਾਈਮ ਆ ਜੀ, ਘਰ ਦੇ ਵਿੱਚ ਸੌ ਕੰਮ ਹੁੰਦਾ ਬੰਦੇ ਨੂੰ, ਹਨਾ। ਤੇ ਇਸੇ ਕਰਕੇ ਦਰਸ਼ਕੋ ਮੈਂ ਵੀਡੀਓ ਲੇਟ ਲਾਈ ਸੀਗੀ ਕਿ ਚਲੋ ਮੈਨੂੰ ਵੀ ਫੋਨ ਘੱਟ ਆਉਣਗੇ। ਤੇ ਮੇਰਾ ਭਰਾ ਜੋੜਾ ਆਪਣਾ ਨਾਲ ਦੇ ਨਾਲ ਹੀ ਉਹ ਦੋਨੇ ਕਬੂਤਰ ਸੇਲ ਹੋ ਗਏ ਸੀ ਮੇਰਾ ਵੀਰ। ਤੇ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ ਤੇ ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।